ਅੱਜ ਦੀ ਸਥਿਤੀ ਇਹ ਹੈ, ਤੁਸੀਂ ਦੇਖ ਲਓ, ਸਾਰਾ ਡੈਮ ਇਸ ਟਾਈਮ ਸੁੱਕਿਆ ਹੋਇਆ ਹੈ, ਪਾਣੀ ਦਾ ਭੋਰਾ ਨਹੀਂ ਹੈ ਇੱਥੇ, ਜੰਗਲੀ ਜਾਨਵਰ ਮਰ ਰਹੇ ਹੈ।
ਤੇ ਪੰਜਾਬ ਦੇ ਇੱਕ ਵੱਡੇ ਹਿੱਸੇ ਨੂੰ ਪਿਛਲੇ ਕਈ ਦਹਾਕਿਆਂ ਤੋਂ ਪਾਣੀ ਮੁਹੱਈਆ ਕਰਵਾ ਰਿਹਾ ਪੜਛ ਡੈਮ ਹੁਣ ਸੁੱਕ ਚੁੱਕਿਆ ਹੈ। ਜੀ ਹਾਂ, ਡੈਮ 'ਚ ਸੋਕਾ ਪੈ ਚੁੱਕਿਆ ਹੈ, ਜਿਸ ਕਾਰਨ ਜੀਵ ਜੰਤੂ ਜਾਨਵਰ ਜਿਹੜੇ ਇਸ ਡੈਮ ਤੇ ਨਿਰਭਰ ਨੇ ਜਾਂ ਫਿਰ ਸਰਦੀ ਗਰਮੀ ਦੇ ਮੌਸਮ 'ਚ ਇਸ ਡੈਮ ਦਾ ਪਾਣੀ ਪੀਂਦੇ ਸੀ, ਉਹ ਹੁਣ ਪਾਣੀ ਦੀ ਘਾਟ ਨਾਲ ਮਰਨਾ ਸ਼ੁਰੂ ਹੋ ਚੁੱਕੇ ਨੇ। ਕਰੀਬ 500 ਤੋਂ 600 ਜਾਨਵਰ ਪਿਛਲੇ ਕੁਝ ਦਿਨਾਂ ਵਿੱਚ ਹੀ ਪਾਣੀ ਦੀ ਘਾਟ ਕਾਰਨ ਮਾਰੇ ਗਏ ਨੇ। ਤੇ ਮੋਹਾਲੀ ਦੇ ਪਿੰਡ ਪੜਛ 'ਚ ਬਣਿਆ ਇਹ ਡੈਮ ਪੂਰੀ ਤਰ੍ਹਾਂ ਬੰਜਰ ਧਰਤੀ ਵਰਗਾ ਨਜ਼ਰ ਆ ਰਿਹਾ ਹੈ। ਪਾਣੀ ਵਾਲੀ ਥਾਂ ਤੇ ਵੱਡੀਆਂ ਤਰੇੜਾਂ ਭਰ ਚੁੱਕੀਆਂ ਨੇ, ਜਿਸ ਕਾਰਨ ਪਿੰਡ ਪੜਛ ਅਤੇ ਖਾਲਸਾ ਏਡ ਦੀ ਟੀਮ ਨੇ ਇਸ ਡੈਮ ਵਿੱਚ ਪਾਣੀ ਭਰਨ ਦੀ ਸੇਵਾ ਦਾ ਜ਼ਿੰਮਾ ਆਪਣੇ ਸਿਰ ਲਿਆ ਹੈ। ਇਲਾਕੇ ਦੇ ਕਈ ਪਿੰਡ ਮਿਲ ਕੇ ਵੱਡੇ ਟੋਏ ਪੁੱਟ ਕੇ ਇਸ ਡੈਮ ਵਿੱਚ ਜਾਨਵਰਾਂ ਅਤੇ ਜੀਵ ਜੰਤੂਆਂ ਲਈ ਰੋਜ਼ਾਨਾ ਪਾਣੀ ਭਰਨ ਦਾ ਕੰਮ ਕਰ ਰਹੇ ਨੇ।
ਜਿਹੜਾ ਇਹ ਪੜਛ ਡੈਮ ਹੈ ਜੀ, ਪਿੰਡ ਪੜਛ, ਜ਼ਿਲ੍ਹਾ ਮੋਹਾਲੀ ਦੇ ਵਿੱਚ ਪੈ ਜਾਂਦਾ ਜੀ। ਇਹ ਚੰਡੀਗੜ੍ਹ ਤੋਂ ਸਿਰਫ 3 ਕਿਲੋਮੀਟਰ ਹੈ ਇਹ। ਇਸ ਟਾਈਮ ਅਸੀਂ ਡੈਮ ਦੇ ਵਿੱਚ ਖੜ੍ਹੇ ਹਾਂ ਜੀ। ਇਹ ਡੈਮ ਸਾਡਾ 1990 ਦੇ ਵਿੱਚ ਲੱਗਿਆ ਸੀ ਜੀ, ਤੇ 1992 ਦੇ ਵਿੱਚ ਇਹਦੀ ਸਪਲਾਈ ਸ਼ੁਰੂ ਹੋ ਗਈ ਸੀ ਜ਼ਿਮੀਂਦਾਰਾਂ ਨੂੰ ਪਾਣੀ ਦੇਣ ਵਾਸਤੇ ਇੱਕ ਖੇਤਾਂ ਨੂੰ। ਇਹ ਡੈਮ ਤੋਂ ਸਾਡਾ ਸਿਉਂਕ, ਪੜਛ ਤੇ ਨਾਡਾ ਪਿੰਡ ਨੂੰ ਪਾਣੀ ਲੱਗਦਾ ਸੀ ਸਿੰਚਾਈ ਵਾਸਤੇ। ਬੜਾ ਵਧੀਆ 2012 ਤੱਕ ਬੜਾ ਵਧੀਆ ਚੱਲਦਾ ਰਿਹਾ ਇਹ ਡੈਮ। ਹੁਣ ਅੱਜ ਦੀ ਸਥਿਤੀ ਇਹ ਹੈ, ਤੁਸੀਂ ਦੇਖ ਲਓ, ਸਾਰਾ ਡੈਮ ਇਸ ਟਾਈਮ ਸੁੱਕਿਆ ਹੋਇਆ ਹੈ, ਪਾਣੀ ਦਾ ਭੋਰਾ ਨਹੀਂ ਹੈ ਇੱਥੇ, ਜੰਗਲੀ ਜਾਨਵਰ ਮਰ ਰਹੇ ਹੈ। ਨੀਲ ਗਊਆਂ ਉਹਨਾਂ ਦੇ ਵਿੱਚ, ਹਿਰਨ ਹੈ, ਬਾਰਾਂਸਿੰਗੇ ਹੈ ਜੀ, ਮੋਰ, ਗਿੱਦੜ, ਹੋਰ ਬਹੁਤ ਕਿਸਮ ਦੇ ਜਾਨਵਰ ਇੱਥੇ ਪਾਣੀ ਤੋਂ ਥਿਆਏ ਮਰ ਰਹੇ ਹੈ। ਅਗਰ ਜਾਨਵਰ ਨੀਚੇ ਪਾਣੀ ਪੀਣ ਆਉਂਦਾ ਤਾਂ ਉਹ ਜੰਗਲੀ ਕੁੱਤੇ ਉਹਨਾਂ ਨੂੰ ਬੜੇ ਮਾਰ ਰਹੇ ਹੈ ਜੀ, ਜਾਨਵਰਾਂ ਨੂੰ। ਘੱਟੋ ਘੱਟ 500-600 ਜਾਨਵਰ ਇੱਥੇ ਮਰ ਚੁੱਕਾ ਜੀ। ਹੁਣ ਸਾਡੇ ਪਿੰਡ ਦੇ ਮੁੰਡੇ, ਸਾਰੀ ਟੀਮ ਹੈ, ਇਹ ਘੱਟੋ ਘੱਟ 1.5-2 ਮਹੀਨੇ ਤੋਂ ਨਾ ਇੱਥੇ ਟੈਂਕਰਾਂ ਰਾਹੀਂ ਪਾਣੀ ਪਹੁੰਚਾ ਰਹੇ ਹੈ ਜੀ। ਇਹ ਬੜੀ ਇਹ ਸੇਵਾ ਕਰ ਰਹੇ ਹੈ, ਦਿਨ ਰਾਤ ਲੱਗੇ ਹੋਏ ਹੈ। ਘੱਟੋ ਘੱਟ ਰੋਜ਼ ਦੇ 20 ਤੋਂ 25-30 ਟੈਂਕਰ ਇਹ ਡੇਲੀ ਲੈ ਕੇ ਆ ਰਹੇ ਹੈ।
ਤੇ ਪਿੰਡ ਵਾਸੀਆਂ ਨੇ ਖਾਲਸਾ ਏਡ ਨੂੰ ਵੀ ਸੰਪਰਕ ਕੀਤਾ, ਜਿਸ ਤੋਂ ਬਾਅਦ ਹੁਣ ਖਾਲਸਾ ਏਡ ਦੀ ਟੀਮ ਨੇ ਪਿੰਡ ਵਾਸੀਆਂ ਨੂੰ ਹਰ ਸੰਭਵ ਮਦਦ ਦਾ ਭਰੋਸਾ ਦਿੱਤਾ। ਇਲਾਕਾ ਵਾਸੀਆਂ ਮੁਤਾਬਕ 1990 ਦੇ ਦਹਾਕੇ ਵਿੱਚ ਬਣਿਆ ਇਹ ਡੈਮ ਕਰੀਬ 12-15 ਸਾਲ ਇਲਾਕੇ ਨੂੰ ਪਾਣੀ ਮੁਹੱਈਆ ਕਰਵਾਉਂਦਾ ਰਿਹਾ, ਪਰ ਹੁਣ ਇਹ ਡੈਮ ਪੂਰੀ ਤਰ੍ਹਾਂ ਸੁੱਕ ਚੁੱਕਿਆ ਹੈ, ਜਿਸ ਵੱਲ ਕਿਸੇ ਵੀ ਸਰਕਾਰ ਵੱਲੋਂ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ।
ਉਸ ਤੋਂ ਬਾਅਦ ਖਾਲਸਾ ਏਡ ਵਾਲਿਆਂ ਨਾਲ ਵੀ ਸੰਪਰਕ ਕੀਤਾ ਜੀ। ਅੱਜ ਉਹ ਟੀਮ ਪਹੁੰਚੀ ਹੈ, ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਉਹਨਾਂ ਨੇ ਮੌਕਾ ਦੇਖਿਆ ਇੱਥੇ ਆ ਕੇ, ਉਹਨਾਂ ਨੇ ਸਾਡੀ ਹਰ ਸੰਭਵ ਮਦਦ ਦਾ ਸਾਨੂੰ ਭਰੋਸਾ ਦਵਾਇਆ ਤੇ ਉਹ ਇਸ ਟਾਈਮ ਉਹ ਕਹਿੰਦੇ ਵੀ ਜੋ ਵੀ ਤੁਹਾਨੂੰ ਜੋ ਵੀ ਚੀਜ਼ ਦੀ ਜ਼ਰੂਰਤ ਹੈ, ਅਸੀਂ ਉਹ ਤੁਹਾਨੂੰ ਹਾਜ਼ਰ ਕਰਾਂਗੇ ਇੱਥੇ। ਤੇ ਖਾਲਸਾ ਟੀਮ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਇੱਥੇ ਪਹੁੰਚਣ ਤੇ।
ਤੇ ਕਰੀਬ 90 ਮੀਟਰ ਲੰਮਾ ਇਹ ਡੈਮ ਕਰੀਬ 146 ਫੁੱਟ ਚੌੜਾ ਹੈ, ਜੋ ਇਲਾਕੇ ਦੇ ਪਿੰਡ ਪੜਛ, ਨਾਡਾ ਸਣੇ ਕਈ ਪਿੰਡਾਂ ਨੂੰ ਪਾਣੀ ਦੀ ਸਪਲਾਈ ਕਰਨ ਸਣੇ ਹੜ੍ਹਾਂ ਨੂੰ ਰੋਕਣ ਵਿੱਚ ਸਹਾਇਤਾ ਕਰਦਾ ਸੀ। ਇਹ ਡੈਮ ਕਿਸੇ ਸਮੇਂ ਪ੍ਰਵਾਸੀ ਪੰਛੀਆਂ ਕਾਰਨ ਵੀ ਖਿੱਚ ਦਾ ਕੇਂਦਰ ਰਿਹਾ ਹੈ, ਪਰ ਹੁਣ ਇਸ ਡੈਮ ਦੇ ਸੁੱਕਣ ਨਾਲ ਜਿੱਥੇ ਪਸ਼ੂ ਪੰਛੀਆਂ ਦੀ ਜਾਨ ਤੇ ਆ ਬਣੀ ਹੈ, ਉੱਥੇ ਹੀ ਇਲਾਕੇ ਦੇ ਪਿੰਡਾਂ ਨੂੰ ਸਿੰਚਾਈ ਵਾਲੇ ਪਾਣੀ ਲਈ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। Bureau report, Central Punjab TV.